ਜਿੰਨੇ ਵੀ ਪ੍ਰਭੂ ਦੇ ਦਾਸ, 26 ਤਰੀਕ ਨੂੰ ਖਾਸ ਕਰਕੇ ਪਿੰਡ ਘਣੀ ਦੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਦੁਪਹਿਰ ਨੂੰ ਇਹ ਮੀਟਿੰਗ ਹੋਵੇਗੀ। ਔਰ ਉਸ ਮੀਟਿੰਗ ਦੇ ਅੰਦਰ ਇਹੀ ਸਾਰਿਆਂ ਨਾਲੋਂ ਵੱਡਾ ਕਾਰਨ ਪਾਸਟਰ ਮੀਟਿੰਗ ਕਰਨ ਦਾ ਕਿ ਉਹਦੇ ਵਿੱਚ ਪ੍ਰਭੂ ਦੇ ਦਾਸਾਂ ਕੋਲੋਂ ਜਿਨ੍ਹਾਂ ਦੇ ਕੋਲ ਸਰਟੀਫਿਕੇਟ ਨਹੀਂ ਹੈ, ਉਹਨਾਂ ਨੂੰ ਸਰਟੀਫਿਕੇਟ ਪ੍ਰੋਵਾਈਡ ਕੀਤਾ ਜਾਏਗਾ। ਔਰ ਜਿੰਨੇ ਵੀ ਪ੍ਰਭੂ ਦੇ ਦਾਸ ਪੰਜਾਬ ਤੋਂ, ਪੰਜਾਬ ਤੋਂ ਬਾਹਰੋਂ ਜਾਂ ਜਿੱਥੋਂ ਕਿਤੋਂ ਵੀ ਤੁਸੀਂ ਸੁਣਦੇ ਪਏ, ਤੁਸੀਂ ਇੱਕ ਵਾਰੀ ਜ਼ਰੂਰ ਆਓ, ਮੈਂ ਤਾਂ ਇਹੀ ਕਹਿਣਾ ਚਾਹਾਂਗਾ।
ਮੈਂ ਚਾਹੁੰਦਾ ਕਿ ਤੁਸੀਂ ਇੱਕ ਵਾਰੀ ਪਬਲਿਸ਼ ਕਰੋ ਕਿ ਜਿਹੜਾ ਤੁਸੀਂ ਪਾਸਟਰ ਸਰਟੀਫਿਕੇਟ ਜਿਹੜਾ ਤੁਸੀਂ ਦਿੰਦੇ ਹੋ, ਉਹਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ।
ਕੋਈ ਕੋਸਟ ਨਹੀਂ, ਕੋਈ ਫੀਸ ਨਹੀਂ ਹੈ ਤੁਹਾਡੇ ਕੋਲੋਂ ਲਈ ਜਾਏਗੀ ਪਾਸਟਰ ਸਰਟੀਫਿਕੇਟ, ਕਿਉਂਕਿ ਸਾਡਾ ਮੇਨ ਜਿਹੜਾ ਮਕਸਦ ਹੈ ਉਹ ਹੈ ਪ੍ਰਭੂ ਦੇ ਦਾਸਾਂ ਨੂੰ ਜਿੰਨੇ ਕੁ ਆਪਾਂ ਹੋ ਸਕਦੇ ਓਨਾ ਕੁ ਆਪਾਂ ਫ੍ਰੀ ਜਿਹੜੀਆਂ ਸੁਵਿਧਾ ਪ੍ਰੋਵਾਈਡ ਕਰਨੀਆਂ।
ਬਹੁਤ ਬਹੁਤ ਚੰਗੀ ਗੱਲ ਹੈ।
ਹਾਂਜੀ।
ਪਾਸਟਰ ਪਵਨ ਜੀ ਨੇ ਤੁਹਾਨੂੰ ਸਾਰਿਆਂ ਨੂੰ ਦੱਸੀ ਆ ਕਿ ਉਹ ਤੁਹਾਡੇ ਕੋਲ ਕੋਈ ਪੈਸਾ ਨਹੀਂ ਇਸ ਚੀਜ਼ ਦਾ ਲੈ ਰਹੇ। ਤੁਹਾਨੂੰ ਬਕਾਇਦਾ ਇਹਦੇ ਉੱਤੇ ਖਰਚਾ ਵੀ ਆਇਆ ਆ ਇਹਨਾਂ ਦਾ, ਲੇਕਿਨ ਉਹ ਚਾਹੁੰਦੇ ਆ ਕਿ ਤੁਸੀਂ ਡਟ ਕੇ ਸੇਵਕਾਈ ਕਰੋ ਰੱਬ ਦੇ ਨਾਮ ਦੀ, ਔਰ ਫ੍ਰੀ ਆਫ ਕੋਸਟ ਉਹਨਾਂ ਦੀ ਜਿਹੜੀ ਸੰਸਥਾ ਆ ਤੁਹਾਨੂੰ ਇਹ ਸਰਟੀਫਿਕੇਟ ਪ੍ਰੋਵਾਈਡ ਕਰ ਰਹੀ ਆ।
ਸਾਡੇ ਘਰ ਸੀਗੇ, ਪਹਿਲਾਂ ਬਾਲਿਆਂ ਵਾਲੇ ਕਮਰੇ ਹੁੰਦੇ ਸੀਗੇ ਔਰ ਕਾਫੀ ਜ਼ਿਆਦਾ ਬੁਰਾ ਹਾਲ ਸੀਗਾ। ਔਰ ਉਹਨਾਂ ਦੇ ਪ੍ਰਭੂ ਦੇ ਵਿੱਚ ਆਣ ਕੇ ਪ੍ਰਭੂ ਦੇ ਦਾਸ ਨੇ ਕਿਹਾ ਕਿ ਤੁਹਾਡੇ ਘਰ ਦੇ ਅੰਦਰ ਨਾ ਖਜ਼ਾਨਾ ਹੈ। ਜਿਹੜੇ ਸਾਡੇ ਆਪਣੇ ਸੀਗੇ, ਉਹਨਾਂ ਨੇ ਵੀ ਸਾਡਾ ਵਿਰੋਧ ਕੀਤਾ, ਸਾਡੇ ਖਿਲਾਫ ਹੋਏ। ਮੇਰੇ ਜਿਹੜੇ ਫਾਦਰ ਸਾਹਿਬ ਸੀਗੇ ਤੇ ਉਹ ਕਹਿੰਦੇ ਸੀਗੇ ਕਿ ਮੈਂ ਆਪਣੇ ਬੱਚੇ ਨੂੰ ਫੌਜੀ ਬਣਾਉਣਾ ਹੈ ਔਰ ਇਹਨੂੰ ਭਰਤੀ ਕਰਾਉਣਾ ਹੈ।
ਤੁਹਾਡਾ ਕਹਿਣ ਦਾ ਮਤਲਬ ਕਿ ਜੋ ਬਜ਼ੁਰਗਾਂ ਨੇ ਜੋ ਆਸ਼ੀਰਵਾਦ ਦਿੱਤਾ, ਉਹ ਤੁਹਾਡੇ ਜੀਵਨ ਦੇ ਵਿੱਚ ਬਰਕਰਾਰ ਆ। ਨਾਨ ਬਲੀਵਰ ਦਾ ਵੀ ਔਰ ਬਲੀਵਰ ਲੋਕਾਂ ਦਾ ਵੀ ਕਈਆਂ ਦਾ ਸਵਾਲ ਆ ਕਿ ਬਹੁਤ ਸਾਰੇ ਜਿਹੜੇ ਵਿਸ਼ਵਾਸੀ ਵੀ ਬਣ ਜਾਂਦੇ ਆ, ਪਰ ਵਚਨ ਦੀ ਜਾਣਕਾਰੀ ਸਹੀ ਤਰੀਕੇ ਨਾਲ ਨਹੀਂ ਰੱਖਦੇ। ਤੇ ਉਹਨਾਂ ਦਾ ਇੱਕ ਸਵਾਲ ਹੁੰਦਾ ਕਿ ਧਰਮ ਪਰਿਵਰਤਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਸੋ ਅੱਜ ਅਸੀਂ ਪਹੁੰਚੇ ਹਾਂ ਘਨੀਏ ਕੇ ਬਾਂਗਰ ਪਿੰਡ ਦੇ ਵਿੱਚ। ਅੱਜ ਸਾਡੇ ਨਾਲ ਮੌਜੂਦ ਨੇ ਪਾਸਟਰ Pawan kumar ਜੀ ਔਰ ਅੱਜ ਅਸੀਂ ਉਹਨਾਂ ਦੇ ਕੋਲੋਂ ਜਾਣਨਾ ਚਾਹਾਂਗੇ ਔਰ ਤੁਹਾਡੇ ਰੂਬਰੂ ਕਰਵਾਉਣਾ ਚਾਹਾਂਗੇ। ਆਓ ਮਿਲਾਉਂਦੇ ਹਾਂ, ਮੁਲਾਕਾਤ ਕਰਵਾਉਂਦੇ ਹਾਂ ਤੁਹਾਡੀ ਪਾਸਟਰ Pawan kumar ਜੀ ਨਾਲ। ਬਹੁਤ ਬਹੁਤ ਸਵਾਗਤ ਕਰਦੇ ਹਾਂ ਪਾਸਟਰ ਜੀ Sach Di Awaaz Channel ਵਿੱਚ।
Thank you pastor ਜੀ। ਸੋ ਮੇਰੇ ਵੱਲੋਂ ਜਿੰਨੇ ਵੀ ਮਸੀਹ ਭੈਣ ਭਰਾ ਦੇਖ ਰਹੇ ਨੇ, ਖਾਸ ਕਰਕੇ ਪ੍ਰਭੂ ਦਾਸ ਦਾਸੀਆਂ ਔਰ ਜਿੰਨੇ ਵੀ ਵੀਵਰਸ ਸੱਚ ਦੀ ਆਵਾਜ਼ ਟੀਵੀ ਚੈਨਲ ਦੇ ਨੇ, ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ।
ਪਰਮੇਸ਼ਵਰ ਦੇ ਜਿਹੜੇ ਸੇਵਕਾਈ ਦੇ ਜਿਹੜੇ ਰੂਲਸ ਰੈਗੂਲੇਸ਼ਨ ਆ, ਉਹਨਾਂ ਦੇ ਵਿੱਚ ਪਾਸਟਰ ਸਰਟੀਫਿਕੇਟ ਜਿਹੜਾ ਉਹ ਬਤੌਰ ਪਹਿਲੇ ਨੰਬਰ ਤੇ ਆਉਂਦਾ ਆ।
ਹਾਂਜੀ ਹਾਂਜੀ
ਤੇ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਸੰਬੰਧ 'ਚ?
ਦੇਖੋ ਪਾਸਟਰ ਜੀ, ਜਿੰਨੇ ਵੀ ਪ੍ਰਭੂ ਦੇ ਦਾਸ ਔਰ ਦਾਸੀਆਂ ਸੁਣਦੇ ਪਏ, ਮੈਂ ਉਹਨਾਂ ਨੂੰ ਇਹੀ ਗੁੱਡ ਨਿਊਜ਼ ਦੇਣਾ ਚਾਹੁੰਦਾ ਹਾਂ, ਯਾਨੀ ਕਿ Rashtriya Pastor Samaj welfare society ਤਿਆਰ ਕੀਤੀ ਹੈ, ਠੀਕ ਹੈ ਜੀ।
ਜੀ।
ਔਰ ਇਹ ਪੂਰੇ ਇੰਡੀਆ ਦੇ ਵਿੱਚ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਕੰਮ ਕਰ ਰਹੀ ਹੈ। ਔਰ ਪੂਰੇ ਇੰਡੀਆ ਦੇ ਵਿੱਚ ਆਪਾਂ, ਕਿਉਂਕਿ ਅਸੀਂ ਪਹਿਲਾਂ ਵੀ ਵੀਡੀਓਜ਼ ਕਾਫੀ ਪਾਈਆਂ ਆ, ਸਾਡਾ ਚੈਨਲ ਆ Rashtriya Pastor Samaj ਦੇ ਨਾਮ ਦੇ ਉੱਤੇ, ਅਫੀਸ਼ੀਅਲ ਚੈਨਲ ਆ।
ਜੀ। ਜੀ।
ਔਰ YouTube ਦੇ ਉੱਪਰ ਤੁਸੀਂ ਜਿੰਨੇ ਵੀ ਦੇਖਦੇ ਪਏ, ਤੁਸੀਂ ਸਬਸਕ੍ਰਾਈਬ ਕਰੋ, ਜਾ ਕੇ ਦੇਖੋ ਇੱਕ ਵਾਰ।
ਜੀ।
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਪਾਸਟਰ ਜੀ ਕਿ ਉਸ ਚੈਨਲ ਦੇ ਉੱਪਰ ਸਾਰਾ ਕੁਝ ਡਿਟੇਲ ਦਿੱਤੀ ਗਈ ਔਰ ਮੈਂ ਹੁਣ ਵੀ ਡਿਟੇਲ ਦੇਣੀ ਚਾਹਾਂਗਾ ਕਿ ਜਿੰਨੇ ਪ੍ਰਭੂ ਦਾਸ, ਖਾਸ ਕਰਕੇ 26 ਤਰੀਕ ਨੂੰ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਔਰ ਉਸ ਮੀਟਿੰਗ ਦੇ ਅੰਦਰ ਇਹੀ ਸਾਰਿਆਂ ਨਾਲੋਂ ਵੱਡਾ ਕਾਰਨ ਪਾਸਟਰ ਮੀਟਿੰਗ ਕਰਨ ਦਾ ਕਿ ਉਹਦੇ ਵਿੱਚ ਪ੍ਰਭੂ ਦਾਸਾਂ ਕੋਲੋਂ ਜਿਨ੍ਹਾਂ ਦੇ ਕੋਲ ਸਰਟੀਫਿਕੇਟ ਨਹੀਂ ਆ, ਉਹਨਾਂ ਨੂੰ ਸਰਟੀਫਿਕੇਟ ਪ੍ਰੋਵਾਈਡ ਕੀਤਾ ਜਾਏਗਾ।
ਜੀ ਜੀ। ਓਕੇ। ਕਿੰਨੇ ਸਰਟੀਫਿਕੇਟ ਪ੍ਰੋਵਾਈਡ ਕਰਦੇ?
ਦੇਖੋ ਜੀ ਪਾਸਟਰ, ਉਹਦੇ ਵਿੱਚ ਆਪਾਂ ਸਾਰੇ ਹੀ ਸਰਟੀਫਿਕੇਟ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ। ਇਹ ਨਹੀਂ ਹੈ ਕਿ ਕੋਈ ਵੀ, ਮੰਨ ਲਓ ਕਿ ਅਸੀਂ ਤੁਹਾਡੇ ਨਾਲ ਗੱਲ ਕਰਦੇ ਪਏ ਸੀ ਤੇ ਔਰ ਮੈਂ ਤੁਹਾਡੇ ਨਾਲ ਗੱਲ ਕਰਦੇ ਪਈ, ਆਪਾਂ ਸਾਰੇ ਡਾਕੂਮੈਂਟਸ, ਜਿੰਨੇ ਵੀ ਸਾਡੇ ਵਕੀਲ ਆ, ਜਿਨ੍ਹਾਂ ਜਿਨ੍ਹਾਂ ਨਾਲ ਵੀ ਸਾਡੀ ਗੱਲਬਾਤ ਆ, ਆਪਾਂ ਟੋਟਲੀ ਉਹਨਾਂ ਨੂੰ ਹਰ ਇੱਕ ਡਾਕੂਮੈਂਟ ਉਹਨਾਂ ਨੂੰ ਉਹਨਾਂ ਦੇ ਵੱਲੋਂ ਜਿਹੜਾ ਸਰਕਾਰੀ ਤੌਰ ਤੇ ਪ੍ਰੋਵਾਈਡ ਕਰਾਂਗੇ।
ਅੱਛਾ ਜੀ, ਤੁਹਾਡੀ ਸੰਸਥਾ ਕਿੰਨੇ ਕੁ ਪਾਸਟਰਾਂ ਨੂੰ ਹੁਣ ਤੱਕ ਜਿਹੜਾ ਵਾ ਸਰਟੀਫਿਕੇਸ਼ਨ ਜੋ ਉਹਨਾਂ ਦੀ ਕਰ ਚੁੱਕੀ ਹੈ ਔਰ ਉਹਨਾਂ ਨੂੰ ਸਰਟੀਫਿਕੇਟ ਦੇ ਚੁੱਕੀ ਹੈ?
ਦੇਖੋ ਪਾਸਟਰ ਜੀ, ਇਹ ਜਿਸ ਤਰ੍ਹਾਂ ਕਹਿ ਲਓ ਕਿ ਆਪਾਂ ਪ੍ਰਭੂ ਦੇ ਦਾਸਾਂ ਦੇ ਨਾਲ ਗੱਲ ਹੁੰਦੀ ਪਈ ਆ ਔਰ ਬਹੁਤ ਸਾਰੇ ਪ੍ਰਭੂ ਦੇ ਦਾਸ ਆ ਜਿਨ੍ਹਾਂ ਦੇ ਨਾਲ ਡਨ ਹੋ ਚੁੱਕਿਆ ਕਿ ਆਪਾਂ ਸਰਟੀਫਿਕੇਸ਼ਨ ਕਰਵਾਉਣੀ ਹੈ।
ਇੰਡੀਆ ਲੈਵਲ ਤੇ ਕਾਫੀ ਲੋਕਾਂ ਨੂੰ ਤੁਸੀਂ ਪ੍ਰੋਵਾਈਡ ਕਰ ਵੀ ਚੁੱਕੇ ਹੋ।
ਹਾਂਜੀ ਹਾਂਜੀ।
ਜੀ ਜੀ।
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਪ੍ਰਭੂ ਦੇ ਦਾਸ, 26 ਤਰੀਕ ਨੂੰ ਖਾਸ ਕਰਕੇ ਪਿੰਡ ਘਣੀ ਦੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਦੁਪਹਿਰ ਨੂੰ ਇਹ ਮੀਟਿੰਗ ਹੋਵੇਗੀ।
ਜੀ।
ਔਰ ਜਿੰਨੇ ਵੀ ਪ੍ਰਭੂ ਦਾਸ ਪੰਜਾਬ ਤੋਂ, ਪੰਜਾਬ ਤੋਂ ਬਾਹਰੋਂ ਜਾਂ ਜਿੱਥੋਂ ਜਿੱਥੋਂ ਕਿਤੋਂ ਵੀ ਤੁਸੀਂ ਸੁਣਦੇ ਪਏ, ਤੁਸੀਂ ਇੱਕ ਵਾਰੀ ਜ਼ਰੂਰ ਆਓ। ਮੈਂ ਤਾਂ ਇਹੀ ਕਹਿਣਾ ਚਾਹਾਂਗਾ ਪਾਸਟਰ ਜੀ।
ਮੈਂ ਚਾਹੁੰਦਾ ਕਿ ਤੁਸੀਂ ਇੱਕ ਵਾਰੀ ਪਬਲਿਸ਼ ਕਰੋ ਕਿ ਜਿਹੜਾ ਤੁਸੀਂ ਪਾਸਟਰ ਸਰਟੀਫਿਕੇਟ ਜਿਹੜਾ ਤੁਸੀਂ ਦਿੰਦੇ ਹੋ, ਉਹਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਕਿ ਪਾਸਟਰ Pawan kumar ਜੀ ਵੱਲੋਂ ਇਹ ਪਾਸਟਰ ਸਾਹਿਬਾਨਾਂ ਨੂੰ ਇਹ ਸਰਟੀਫਿਕੇਟ ਦਿੱਤਾ ਜਾਵੇਗਾ 26 ਤਰੀਕ ਨੂੰ।
ਹਾਂਜੀ
ਜਿਹੜੇ ਰੱਬ ਦੇ ਦਾਸ ਜਿਹੜੇ ਆ, ਜਿਹੜੇ ਸੇਵਕਾਈ ਕਰਦੇ ਆ, ਲੇਕਿਨ ਉਹਨਾਂ ਦੇ ਕੋਲੋਂ ਬਤੌਰ ਸਰਟੀਫਿਕੇਸ਼ਨ ਨਹੀਂ ਹੈਗੀ, ਕੋਈ ਪਾਸਟਰ ਸਰਟੀਫਿਕੇਟ ਨਹੀਂ ਹੈਗਾ, ਇਹਨਾਂ ਦੇ ਵੱਲੋਂ ਤੁਹਾਨੂੰ ਫ੍ਰੀ ਇਹ ਸਰਟੀਫਿਕੇਟ ਪ੍ਰੋਵਾਈਡ ਕੀਤਾ ਜਾਏਗਾ। ਔਰ ਹੋਰ ਵੀ ਕਾਫੀ ਡਾਕੂਮੈਂਟ ਆ, ਬਾਕੀ ਤੁਹਾਨੂੰ Pawan kumar ਜੀ ਨਾਲ ਗੱਲਬਾਤ ਕਰਨੀ ਹੋਵੇਗੀ ਫੋਨ ਤੇ, ਤੁਸੀਂ ਇਹਨਾਂ ਦੇ ਕੋਲੋਂ ਸਾਰੀ ਜਾਣਕਾਰੀ ਪ੍ਰੋਪਰ ਤਰੀਕੇ ਨਾਲ ਲੈ ਸਕਦੇ ਹੋ। ਲੇਕਿਨ ਇਹ ਸਰਟੀਫਿਕੇਟ ਜਿਹੜਾ ਪਾਸਟਰ ਜੀ ਤੁਹਾਨੂੰ ਦਿਖਾ ਰਹੇ ਆ, ਇਹ ਤਾਂ ਤੁਸੀਂ ਲੈ ਸਕਦੇ ਹੋ ਇਹਨਾਂ ਕੋਲ। 26 ਤਰੀਕ ਨੂੰ ਤੁਸੀਂ ਆ ਸਕਦੇ ਹੋ। ਪਾਸਟਰ ਜੀ, ਹੋਰ ਕੀ ਕਿਹੜੇ ਕਿਹੜੇ ਤੁਸੀਂ?
ਦੇਖੋ ਪਾਸਟਰ ਜੀ, ਇਹਦੇ ਵਿੱਚ ਜਿਹੜਾ ਸਰਟੀਫਿਕੇਟ ਹੈ, ਮੇਨ ਪਾਸਟਰ ਸਰਟੀਫਿਕੇਟ, ਉਹ ਤੁਹਾਨੂੰ ਬਿਲਕੁਲ ਫ੍ਰੀ ਪ੍ਰੋਵਾਈਡ ਕੀਤਾ ਜਾਏਗਾ ਪਾਸਟਰ ਜੀ।
ਜੀ ਜੀ ਬਿਲਕੁਲ।
ਠੀਕ ਹੈ ਜੀ, ਦੇਖੋ ਇਹਦੀ ਕੋਈ ਕੋਸਟ ਨਹੀਂ, ਕੋਈ ਫੀਸ ਨਹੀਂ ਹੈ ਤੁਹਾਡੇ ਕੋਲੋਂ ਲਈ ਜਾਏਗੀ ਪਾਸਟਰ ਸਰਟੀਫਿਕੇਟ, ਕਿਉਂਕਿ ਸਾਡਾ ਮੇਨ ਜਿਹੜਾ ਮਕਸਦ ਹੈ ਉਹ ਹੈ ਪ੍ਰਭੂ ਦੇ ਦਾਸਾਂ ਨੂੰ ਜਿੰਨੇ ਕੁ ਆਪਾਂ ਹੋ ਸਕਦੇ ਓਨਾ ਕੁ ਆਪਾਂ ਫ੍ਰੀ ਜਿਹੜੀਆਂ ਸੁਵਿਧਾ ਪ੍ਰੋਵਾਈਡ ਕਰਨੀਆਂ।
ਜੀ ਜੀ ਬਹੁਤ ਬਹੁਤ ਚੰਗੀ ਗੱਲ ਪਾਸਟਰ ਪਵਨ ਜੀ ਨੇ ਤੁਹਾਨੂੰ ਸਾਰਿਆਂ ਨੂੰ ਦੱਸੀ ਆ ਕਿ ਉਹ ਤੁਹਾਡੇ ਕੋਲ ਕੋਈ ਪੈਸਾ ਨਹੀਂ ਇਸ ਚੀਜ਼ ਦਾ ਲੈ ਰਹੇ, ਤੁਹਾਨੂੰ ਬਕਾਇਦਾ ਇਹਦੇ ਉੱਤੇ ਖਰਚਾ ਵੀ ਆਇਆ ਇਹਨਾਂ ਦਾ, ਲੇਕਿਨ ਉਹ ਚਾਹੁੰਦੇ ਆ ਕਿ ਤੁਸੀਂ ਡਟ ਕੇ ਸੇਵਕਾਈ ਕਰੋ ਰੱਬ ਦੇ ਨਾਮ ਦੀ, ਔਰ ਫ੍ਰੀ ਆਫ ਕੋਸਟ ਉਹਨਾਂ ਦੀ ਜਿਹੜੀ ਸੰਸਥਾ ਆ ਤੁਹਾਨੂੰ ਇਹ ਸਰਟੀਫਿਕੇਟ ਪ੍ਰੋਵਾਈਡ ਕਰ ਰਹੀ ਆ।
ਹਾਂਜੀ ਹਾਂਜੀ।
ਔਰ ਬਾਕੀ ਦੇ ਜਿਹੜੇ ਸਰਟੀਫਿਕੇਟ ਆ ਤੁਸੀਂ ਉਹਨਾਂ ਦੇ ਨਾਲ ਇਹਨਾਂ ਦੇ ਨਾਲ ਰਾਬਤਾ ਕਰ ਸਕਦੇ ਹੋ। ਮੈਂ ਪਾਸਟਰ ਪਵਨ ਜੀ ਨੂੰ ਕਹਾਂਗਾ ਕਿ ਉਹ ਬਾਕੀ ਵੀ ਇੱਕ ਕਾਪੀ ਜਿਹੜੀ ਉਹ ਖੋਲ ਕੇ ਦਿਖਾਉਣ ਸਰਟੀਫਿਕੇਟ ਦੀ, ਤਾਂ ਕਿ ਤੁਹਾਡੇ ਤੱਕ ਉਹ ਜਾਣਕਾਰੀ ਸਾਂਝੀ ਕਰ ਸਕਣ।
ਸੋ ਇਹ ਜਿਹੜਾ ਪਾਸਟਰ ਜੀ ਹੈਗੇ ਆ ਸ਼ਾਦੀ ਦੀ ਪੁਕਾਰ, ਜਿਸ ਤਰ੍ਹਾਂ ਕਿ ਮੈਰਿਜ ਦੇ ਵਿੱਚ ਸ਼ਾਦੀ ਪੜ੍ਹੀ ਜਾਂਦੀ ਹੈ ਪਾਸਟਰ ਜੀ, ਤੇ ਇਹ ਉਹਦਾ ਕਹਿ ਲਓ ਕਿ ਮੈਰਿਜ, ਤੁਹਾਨੂੰ ਪਤਾ ਸ਼ਾਦੀ ਦੀ ਪੁਕਾਰ ਸਾਰਿਆਂ ਨਾਲੋਂ ਮੇਨ ਚੀਜ਼ ਹੁੰਦੀ ਹੈ।
ਜੀ ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜ਼ਰੂਰੀ ਜੀ।
ਔਰ ਇਹ ਚੀਜ਼ ਜਿਹੜੀ ਆ ਇਹ ਸਾਰਿਆਂ ਨੂੰ ਪ੍ਰੋਵਾਈਡ ਕੀਤੀ ਜਾਏਗੀ। 1000 ਦੇ ਦਿਓ ਜਾਂ 9000, ਇਦਾਂ ਦਾ ਕੁਝ ਨਹੀਂ।
ਹਾਂ
ਔਰ ਤੁਸੀਂ ਇੱਕ ਵਾਰੀ ਫੋਨ ਕਰੋ ਜਾਂ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ 2000 ਦੇ ਦਿਓ ਜੀ, ਠੀਕ ਹੈ ਜੀ।
ਜੀ ਜੀ
ਤੁਸੀਂ ਇੱਕ ਵਾਰੀ ਕਾਲ ਕਰੋ, ਤੁਹਾਨੂੰ ਦੱਸਿਆ ਜਾਏਗਾ ਕਿਸ ਤਰ੍ਹਾਂ ਇਹ ਚੀਜ਼ਾਂ ਤੁਹਾਨੂੰ ਪ੍ਰੋਵਾਈਡ ਹੋਣੀਆਂ, ਠੀਕ ਹੈ ਜੀ। ਔਰ ਜਿੰਨੇ ਪ੍ਰਭੂ ਦਾਸ ਸੁਣਦੇ ਪਏ ਆ, ਇਹ ਜਿਹੜੀਆਂ ਚੀਜ਼ਾਂ ਨਾ ਤੇ 6000 ਲਿਆ ਜਾਊ, ਨਾ 2000, ਨਾ 10,000, ਸਿਰਫ ਤੇ ਸਿਰਫ ਤੁਹਾਨੂੰ ਇਹੀ ਦੱਸਿਆ ਜਾਏਗਾ ਕਿ ਤੁਸੀਂ ਇੱਕ ਵਾਰੀ ਕਾਲ ਕਰੋ, ਮਿਲੋ ਆਣ ਕੇ, ਔਰ ਖਾਸ ਕਰਕੇ 26 ਤਰੀਕ ਦੀ ਮੀਟਿੰਗ ਨੂੰ ਅਟੈਂਡ ਕਰੋ ਤੁਸੀਂ, ਔਰ ਬਾਕੀ ਵੀ ਸਾਰੀਆਂ ਚੀਜ਼ਾਂ ਤੁਹਾਨੂੰ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਜੀ ਜੀ ਜੀ। ਹਾਂ, ਸਭ ਤੋਂ ਪਹਿਲਾਂ ਤੇ ਸਾਨੂੰ ਤੁਸੀਂ ਦੱਸੋ ਕਿ ਤੁਹਾਡਾ ਜਿਹੜਾ ਜੀਵਨ ਸੀ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਆਉਣ ਤੋਂ ਪਹਿਲਾਂ ਤੁਹਾਡਾ ਕਿੱਦਾਂ ਦਾ ਜੀਵਨ ਸੀ, ਕੀ ਕਰਦੇ ਸੀ ਤੁਸੀਂ?
ਇਹ ਪਾਸਟਰ ਜੀ, ਜਦੋਂ ਅਸੀਂ ਪ੍ਰਭੂ ਦੇ ਵਿੱਚ ਨਹੀਂ ਸੀਗੇ ਤੇ ਉਸ ਟਾਈਮ ਜਿਹੜੇ ਸਾਡੇ ਦਾਦਾ ਦਾਦੀ ਸੀਗੇ ਸਾਰਿਆਂ ਨਾਲੋਂ ਪਹਿਲਾਂ ਪ੍ਰਭੂ ਦੇ ਵਿੱਚ ਆਏ। ਔਰ ਉਹਨਾਂ ਦੇ ਪ੍ਰਭੂ ਦੇ ਵਿੱਚ ਆਉਣ ਦਾ ਵੱਡਾ ਕਾਰਨ ਇਹ ਸੀਗਾ ਕਿ ਉਹ ਮੇਰੇ ਜਿਹੜੇ ਦਾਦੀ ਸੀਗੇ ਉਹ ਕਾਫੀ ਜ਼ਿਆਦਾ ਬਿਮਾਰ ਰਹਿੰਦੇ ਹੁੰਦੇ ਸੀਗੇ, ਕਾਫੀ ਜ਼ਿਆਦਾ ਉਹਨਾਂ ਨੂੰ ਪਰੇਸ਼ਾਨੀ ਸੀਗੀ ਕਿ ਜਿਸ ਤਰ੍ਹਾਂ ਮੰਨ ਲਓ ਕਿ ਉਹਨਾਂ ਦੇ ਸਰੀਰ ਨੂੰ ਤਕਲੀਫ ਹੁੰਦੀ ਸੀਗੀ, ਉਹਨਾਂ ਦੇ ਨਾ ਇੱਕ ਪੀੜ ਛਿੜਦੀ ਹੁੰਦੀ ਸੀਗੀ ਪੇਟ ਦੇ ਅੰਦਰ, ਤੇ ਜਿਸ ਤਰ੍ਹਾਂ ਕਹਿ ਲਓ ਕਿ ਸਾਡਾ ਕਾਫੀ ਖੁੱਲ੍ਹਾ ਵਿਹੜਾ ਸੀਗਾ ਤੇ ਉਹਦੇ ਚੱਕਰ ਲਗਾਉਂਦੇ ਸੀਗੇ, ਇੰਨੀ ਦਰਦ ਉਹਨਾਂ ਨੂੰ ਛਿੜਦੇ ਤੇ ਭੁੰਜੇ ਵਿਲਦੇ ਹੁੰਦੇ ਸੀਗੇ ਉਹ।
ਜੀ ਹੂੰ
ਔਰ ਉਸ ਤੋਂ ਬਾਅਦ ਇੱਕ ਪ੍ਰਭੂ ਦਾਸ ਸੀਗੇ ਪਾਸਟਰ ਆਰਫ ਜੀ, ਤੇ ਉਹਨਾਂ ਦੇ ਦੁਆਰਾ ਅਸੀਂ ਪ੍ਰਭੂ ਦੇ ਵਿੱਚ ਆਏ। ਔਰ ਜਦੋਂ ਘਰ ਦੇ ਵਿੱਚ ਆਉਣਾ ਉਹਨਾਂ ਨੇ ਸ਼ੁਰੂ ਕੀਤਾ, ਪ੍ਰੇਅਰ ਕਰਨੀ ਸ਼ੁਰੂ ਕੀਤੀ, ਔਰ ਜਦੋਂ ਉਹਨਾਂ ਦੀ ਪ੍ਰੇਅਰ ਹੋਣੀ ਸ਼ੁਰੂ ਹੋਈ, ਉਹਨਾਂ ਨੇ ਪ੍ਰਭੂ ਦੀ ਪ੍ਰੇਅਰ ਕਰਨੀ ਘਰ ਦੇ ਵਿੱਚ ਸ਼ੁਰੂ ਕੀਤੀ, ਉਸ ਤੋਂ ਬਾਅਦ ਮੇਰੇ ਜਿਹੜੇ ਦਾਦੀ ਸੀਗੇ ਉਹ ਠੀਕ ਹੋਏ। ਔਰ ਉਸ ਤੋਂ ਬਾਅਦ ਸਾਡਾ ਵਿਸ਼ਵਾਸ ਵੱਧਦਾ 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 ਗਿਆ। ਔਰ ਜਿਹੜੇ ਸਾਡੇ ਘਰ ਸੀਗੇ ਪਹਿਲਾਂ ਬਾਲਿਆਂ ਵਾਲੇ ਕਮਰੇ ਹੁੰਦੇ ਸੀਗੇ ਔਰ ਕਾਫੀ ਜ਼ਿਆਦਾ ਬੁਰਾ ਹਾਲ ਸੀਗਾ। ਔਰ ਉਹਨਾਂ ਦੇ ਪ੍ਰਭੂ ਦੇ ਵਿੱਚ ਆਉਣ ਕਰਕੇ ਪ੍ਰਭੂ ਦੇ ਦਾਸ ਨੇ ਕਿਹਾ ਕਿ ਤੁਹਾਡੇ ਘਰ ਦੇ ਅੰਦਰ ਨਾ ਖਜ਼ਾਨਾ ਹੈ। ਔਰ ਉਹ ਜਿਹੜਾ ਖਜ਼ਾਨਾ ਸੀਗਾ, ਔਰ ਆਪਾਂ ਜਿਨ੍ਹਾਂ ਨੂੰ ਮੰਨਦੇ ਸੀਗੇ, ਉਹ ਇੱਕ ਕਹਿ ਲਓ ਕਿ ਇੱਕ ਵੇਦੀ ਸੀਗੀ, ਔਰ ਇੱਦਾਂ ਸਾਡੇ ਘਰ ਦੇ ਵਿੱਚ ਇੱਕ ਸਿਸਟਮ ਸੀਗਾ।
ਜੀ।
ਔਰ ਪ੍ਰਭੂ ਨੇ ਦੱਸ ਗਿਆ ਉਸ ਵੇਦੀ ਦੇ ਥੱਲੇ ਜਿਹੜਾ ਉਹ ਖਜ਼ਾਨਾ ਆ। ਔਰ ਜਦੋਂ ਉਹਨਾਂ ਨੇ ਇੰਨੀ ਗੱਲ ਕੀਤੀ ਕਿ ਇੱਦਾਂ ਆ, ਔਰ ਮੇਰੀ ਦਾਦੀ ਕਹਿੰਦੀ ਕਿ ਛੇਤੀ ਨਾ ਪੱਟ ਲਈ, ਕਿਉਂਕਿ ਪੈਸੇ ਦਾ ਬੜਾ ਲਾਲਚ ਹੁੰਦਾ ਮਨ ਦੇ ਵਿੱਚ।
ਇਹ ਤੁਹਾਨੂੰ ਕਿੰਨੇ ਕਿਹਾ ਤੁਹਾਨੂੰ ਖਜ਼ਾਨਾ ਹੈ ਉੱਥੇ?
ਤੇ ਇਹ ਪਾਸਟਰ ਜੀ ਨੇ ਬੋਲਿਆ ਸੀਗਾ।
ਅੱਛਾ ਪਾਸਟਰ ਜੀ, ਤੁਸੀਂ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਦੇ ਹੋ ਕਿ ਮਤਲਬ ਜ਼ਮੀਨ ਦੇ ਥੱਲੇ ਤੁਹਾਡੇ ਘਰ ਵਿੱਚ ਖਜ਼ਾਨਾ ਦੱਬਿਆ ਹੋਏਗਾ?
ਹਾਂਜੀ ਹਾਂਜੀ। ਤੇ ਔਰ ਉਹਨਾਂ, ਹਾਂਜੀ, ਇੱਦਾਂ ਪਾਸਟਰ ਜੀ ਨੇ ਬੋਲਿਆ ਕਿ ਸਾਡੇ ਨਾਲ ਖਜ਼ਾਨਾ ਆ, ਤੇ ਉਹਨਾਂ ਨੇ ਪ੍ਰੇਅਰ ਕਰਨੀ ਸ਼ੁਰੂ ਕਰ ਦਿੱਤੀ ਤੇ ਸਾਡਾ ਕਾਰੋਬਾਰ ਵਧਣਾ ਸ਼ੁਰੂ ਹੋ ਗਿਆ।
ਕਰਦੇ ਹੋ ਵਿਸ਼ਵਾਸ? ਅੱਛਾ, ਓਕੇ।
ਤੇ ਉਸ ਤੋਂ ਬਾਅਦ ਸਾਰਾ ਕੁਝ ਵਧੀਆ ਹੋਣਾ ਸ਼ੁਰੂ ਹੋ ਗਿਆ।
ਤੇ ਉਹ ਨਾ ਫੇਰ ਜਦੋਂ ਸਾਰਾ ਕੁਝ ਵਧੀਆ ਗਿਆ ਤੇ ਮੇਰੇ ਦਾਦੀ 3-4 ਮਹੀਨੇ ਬਾਅਦ ਪਾਸਟਰ ਨੂੰ ਕਹਿੰਦੇ, ਪਾਸਟਰ ਉਹ ਖਜ਼ਾਨਾ ਜਿਹੜਾ ਸੀਗਾ ਉਹ ਪੱਟ ਲਈ। ਕਹਿੰਦੇ ਬੀਬੀ ਕਿਹੜਾ ਖਜ਼ਾਨਾ?
ਅੱਛਾ
ਜਿਹੜਾ ਖਜ਼ਾਨਾ ਸੀਗਾ ਉਹ ਤੇ ਆਪਾਂ ਪੱਟ ਚੁੱਕੇ ਆ, ਉਹ ਤੇ ਸਾਰਾ ਕੁਝ ਹੁਣ ਵਧੀਆ ਹੋ ਚੁੱਕਿਆ, ਜੋ ਤੇਰੇ ਬੱਚੇ ਸੀਗੇ, ਤੇਰਾ ਕਾਰੋਬਾਰ ਸੀਗਾ, ਉਹ ਤੇ ਸਾਰਾ ਕੁਝ ਸਹੀ ਹੋ ਗਿਆ।
ਜੀ
ਜਿਹੜੀ ਵੇਦੀ ਬਣੀ ਸੀਗੀ ਉਹ ਢੱਠ ਚੁੱਕੀ ਆ, ਜਿਹੜੀ ਸ਼ੈਤਾਨੀ ਵੇਦੀ ਸੀਗੀ ਉਹ ਤੇ ਖਤਮ ਹੋ ਚੁੱਕੀ ਆ ਤੇ ਉਹ ਖਜ਼ਾਨਾ ਪੱਟਿਆ ਜਾ ਚੁੱਕਿਆ ਵਾ।
ਜੀ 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 ਓਕੇ ਜੀ ਜੀ ਜੀ
ਤੇ ਉਹਦੇ ਦੌਰਾਨ ਫਿਰ ਆਪਾਂ ਪ੍ਰਭੂ ਦੇ ਵਿੱਚ ਚੱਲਦੇ, ਕਈ ਜਿਹੜੇ ਸਾਡੇ ਆਪਣੇ ਸੀਗੇ ਉਹਨਾਂ ਨੇ ਵੀ ਸਾਡਾ ਵਿਰੋਧ ਕੀਤਾ, ਸਾਡੇ ਖਿਲਾਫ ਹੋਏ, ਔਰ ਲੇਕਿਨ ਆਪਾਂ ਪ੍ਰਭੂ ਦੇ ਵਿੱਚ ਵੱਧਦੇ ਗਏ ਔਰ ਅੱਜ ਪ੍ਰਭੂ ਨੇ ਆਪਾਂ ਨੂੰ ਸਾਰਾ ਕੁਝ।
ਜੀ
ਔਰ ਮੇਰੇ ਡੈਡੀ ਹੁਣੀ ਤਿੰਨ ਭਰਾ ਨੇ ਔਰ ਤਿੰਨੇ ਪ੍ਰਭੂ ਦੇ ਵਿੱਚ ਇਸ ਟਾਈਮ ਤੇ।
ਹਾਂਜੀ।
ਅੱਜ ਤੁਸੀਂ ਘਰ ਜਾ ਕੇ ਦੇਖੋਗੇ ਤੇ ਸੁਪਰ ਬਲੈਸ ਹੈ ਪ੍ਰਭੂ ਦੀ ਕਿਰਪਾ ਦੇ ਨਾਲ। ਹਾਂਜੀ
ਹੁਣ ਆਪਾਂ ਸੇਵਕਾਈ ਦੇ ਵਿੱਚ ਗੱਲ ਕਰਾਂਗੇ ਕਿ ਸੇਵਕਾਈ ਦੇ ਵਿੱਚ ਆਉਣ ਦਾ ਵਿਚਾਰ ਕਿੱਦਾਂ ਮਨ ਵਿੱਚ ਪੈਦਾ ਆਇਆ ਕਿ ਮੈਂ ਵੀ ਇੱਕ ਪਾਸਟਰ ਬਣਾ, ਮੈਂ ਵੀ ਲੋਕ ਪ੍ਰਭੂ ਦੇ ਲੋਕਾਂ ਦੇ ਕੋਲ ਜਾ ਕੇ ਉਹਨਾਂ ਦੇ ਜੀਵਨ ਨੂੰ ਬਦਲਾਂ। ਕਿਵੇਂ ਦਾ ਇਹ ਵਿਚਾਰ ਤੁਹਾਡੇ ਮਨ 'ਚ ਕਿੱਦਾਂ ਆਇਆ, ਕਿੱਦਾਂ ਪਰਮੇਸ਼ਰ ਨੇ ਪਾਇਆ ਤੇ ਅੱਜ ਤੁਸੀਂ ਸੇਵਕਾਈ ਕਰ ਰਹੇ ਹੋ?
ਹਾਂਜੀ, ਇਹ ਨਾ ਬੜੀ ਜ਼ਬਰਦਸਤ ਟੈਸਟਮਨੀ ਆ। ਜਦੋਂ ਮਤਲਬ ਕਿ ਮੇਰਾ ਜਨਮ ਹੋਇਆ ਸੀਗਾ ਪਾਸਟਰ ਜੀ, ਉਸ ਟਾਈਮ ਮੇਰੇ ਜਿਹੜੇ ਫਾਦਰ ਸਾਹਿਬ ਸੀਗੇ ਤੇ ਉਹ ਕਹਿੰਦੇ ਸੀਗੇ ਕਿ ਮੈਂ ਆਪਣੇ ਬੱਚੇ ਨੂੰ ਫੌਜੀ ਬਣਾਉਣਾ ਔਰ ਇਹਨੂੰ ਭਰਤੀ ਕਰਾਉਣਾ।
ਜੀ। ਹੂੰ
ਔਰ ਮੇਰੇ ਦਾਦੀ ਜਿਹੜੇ ਸੀਗੇ ਉਹ ਤੁਹਾਨੂੰ ਪਤਾ ਪੁਰਾਣੇ ਟਾਈਪ ਦੇ ਜਿੱਦਾਂ ਬਜ਼ੁਰਗ ਬੰਦੇ ਹੁੰਦੇ, ਉਹ ਕਹਿੰਦੇ ਕਿ ਨਹੀਂ ਨਹੀਂ, ਆਪਾਂ ਨਹੀਂ ਆਪਣੇ ਬੱਚੇ ਨੂੰ ਫੌਜੀ ਫਾਜੀ ਬਣਾਉਣਾ ਹੈਗਾ, ਆਪਾਂ ਆਪਣੇ ਬੱਚੇ ਨੂੰ ਪਾਸਟਰ ਬਣਾਉਣਾ ਤੇ ਪ੍ਰਭੂ ਦੀ ਸੇਵਾ ਕਰੇਗਾ।
ਹੂੰ ਹੂੰ
ਔਰ ਉਹਨਾਂ ਦੇ ਮੂੰਹ ਦੇ ਵਿੱਚੋਂ ਜਦੋਂ ਉਹ ਵਰਡ ਨਿਕਲੇ ਤੇ ਉਹ ਬਰਕਤ ਦੇ ਵਿੱਚ ਬਦਲ ਗਏ ਔਰ ਪਰਮੇਸ਼ਵਰ ਨੇ ਉਹਨਾਂ ਸ਼ਬਦਾਂ ਦੇ ਅਨੁਸਾਰ ਕੰਮ ਕੀਤਾ।
ਜੀ
ਔਰ ਜਦੋਂ ਮੈਂ 4-5 ਸਾਲ ਦਾ ਉਦੋਂ ਤੋਂ ਹੀ ਪ੍ਰਭੂ ਦੇ ਦਾਸਾਂ ਦੇ ਨਾਲ ਰਹਿਣਾ, ਪ੍ਰਭੂ ਦੇ ਦਾਸਾਂ ਦੇ ਨਾਲ ਖਾਣਾ ਪੀਣਾ, ਪ੍ਰਭੂ ਦੇ ਦਾਸਾਂ ਦੇ ਨਾਲ ਅੱਗੇ ਸੇਵਾ ਕਰਨੀ, ਚਰਚ ਦੇ ਅੰਦਰ ਸੇਵਾ ਕਰਨੀ ਔਰ ਸਾਰੇ ਕੰਮ ਜੋ ਵੀ ਮਤਲਬ ਕਿ ਚਰਚ ਦੇ ਵਿੱਚ ਹੁੰਦੇ, ਜਿਵੇਂ ਕਿ ਦਰੀਆਂ ਵਿਛਾਉਣੀਆਂ, ਚਰਚ ਦੇ ਵਿੱਚ ਜਿੰਨੇ ਕੰਮ ਨਾਲ ਕਰਵਾਉਣੇ।
ਹੂੰ ਜੀ।
ਔਰ ਉਸ ਤੋਂ ਬਾਅਦ ਜਦੋਂ ਇੱਦਾਂ ਚੱਲਦੇ ਗਏ ਤੇ ਪ੍ਰਭੂ ਦੇ ਬਹੁਤ ਸਾਰੇ ਦਾਸਾਂ ਨੇ, ਜਿਸ ਤਰ੍ਹਾਂ ਕਿ ਦਾਦੀ ਜੀ ਦੇ ਮੂੰਹ ਤੋਂ ਵਿੱਚੋਂ ਨਿਕਲਿਆ, ਉਸ ਤੋਂ ਬਾਅਦ ਪ੍ਰਭੂ ਦੇ ਦਾਸਾਂ ਨੇ ਪ੍ਰੋਫੈਸਿਸ ਕੀਤੀਆਂ। ਬਹੁਤ ਸਾਰੇ ਪ੍ਰਭੂ ਦਾਸਾਂ ਨੇ ਕਿਹਾ ਕਿ ਤੇਰੇ ਦੁਆਰਾ ਪ੍ਰਭੂ ਸੇਵਾ ਕਰਵਾਏਗਾ, ਤੇਰੇ ਕੋਲੋਂ ਪ੍ਰਭੂ ਆਪਣਾ ਕੰਮ ਲਵੇਗਾ। ਉਸ ਤੋਂ ਬਾਅਦ ਜਿਵੇਂ ਜਿਵੇਂ ਮਤਲਬ ਕਿ ਚੱਲਦੇ ਗਏ, ਪ੍ਰਭੂ ਨੇ ਇੱਕ ਪ੍ਰਭੂ ਦਾ ਦਾਸ ਬਣਾ ਕੇ ਖੜਾ ਕੀਤਾ ਔਰ ਦਾਸ ਬਣਾ ਕੇ ਜਦੋਂ ਖੜਾ ਕੀਤਾ ਤੇ ਅੱਜ ਪ੍ਰਭੂ ਦੀ ਕਿਰਪਾ, ਚਲੋ ਅੱਜ ਦਾਦੀ ਜੀ ਭਾਵੇਂ ਜਾ ਚੁੱਕੇ ਆ ਇਸ ਧਰਤੀ ਉੱਤੋਂ, ਪਰ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲੀ ਦਿੱਤੀ ਗਈ ਬਰਕਤ ਅੱਜ ਤੱਕ ਕਾਇਮ ਆ।
ਹੂੰ ਜੀ। ਤੁਹਾਡਾ ਕਹਿਣ ਦਾ ਮਤਲਬ ਕਿ ਜੋ ਬਜ਼ੁਰਗਾਂ ਨੇ ਜੋ ਆਸ਼ੀਰਵਾਦ ਦਿੱਤਾ ਉਹ ਤੁਹਾਡੇ ਜੀਵਨ ਦੇ ਵਿੱਚ ਬਰਕਰਾਰ ਆ।
ਹਾਂਜੀ, ਕਿਉਂਕਿ ਤੁਹਾਨੂੰ ਪਤਾ ਕਿ ਪੁਰਾਣੇ ਟਾਈਮ ਦੇ ਵਿੱਚ ਅਗਰ ਜਦੋਂ ਆਪਾਂ ਬਾਈਬਲ ਨੂੰ ਪੜ੍ਹਦੇ ਹਾਂ ਤੇ ਇੱਕ ਪੁਰਾਣੇ ਪ੍ਰਭੂ ਦੇ ਦਾਸ ਦਾ ਜਾਂ ਪੁਰਾਣੇ ਬਜ਼ੁਰਗ ਦਾ ਜਿਹੜਾ ਪ੍ਰਭੂ ਦੇ ਵਿੱਚ ਵਧੀਆ ਚੱਲਦਾ ਪਿਆ, ਉਹਦੀ ਆਸ਼ੀਸ਼ ਤੇ ਉਹਦੀ ਬਰਕਤ ਕਿੱਡੀ ਜ਼ਬਰਦਸਤ ਹੁੰਦੀ ਆ।
ਬਿਲਕੁਲ ਬਿਲਕੁਲ
ਹਾਂਜੀ, ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਮੈਂ ਪ੍ਰਭੂ ਦਾ ਦਾਸ, ਜਦੋਂ ਪ੍ਰਭੂ ਨੇ ਆਪਾਂ ਨੂੰ ਚੁਣ ਲਿਆ, ਜਦੋਂ ਬਣਾ ਦਿੱਤਾ, ਤੇ ਉਹੀ ਲੋਕ ਜਿਹੜੇ ਆਪਾਂ ਦੇ ਖਿਲਾਫ ਬੋਲਦੇ ਸੀਗੇ, ਅੱਜ ਉਹੀ ਲੋਕ ਪ੍ਰੇਅਰ ਕਰਵਾਉਂਦੇ ਆ, ਉਹੀ ਲੋਕ ਹੀਲ ਹੁੰਦੇ ਪਿਆ ਤੇ ਪਰਮੇਸ਼ਵਰ ਉਹਨਾਂ ਨੂੰ ਚਰਚ ਦੇ ਵਿੱਚ ਵੀ ਲੈ ਕੇ ਆਉਂਦਾ ਪਿਆ ਜੀ।
ਜੀ। ਕਿ ਤੁਹਾਡੇ ਨਾਲ ਕੁਝ ਇਦਾਂ ਦੀ ਕੋਈ ਗੱਲਬਾਤ ਪਰਮੇਸ਼ਵਰ ਦੇ ਵਿਜ਼ਨ ਦੇ ਦੁਆਰਾ ਕੋਈ ਦਰਸ਼ਨ ਪ੍ਰਭੂ ਦਾ ਤੁਹਾਨੂੰ ਹੋਇਆ ਹੋਵੇ ਸੇਵਕਾਈ ਪ੍ਰਤੀ, ਕੀ ਕੋਈ ਹੈ ਇਦਾਂ ਦਾ ਕੋਈ ਅਗਰ ਤੁਸੀਂ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਓਕੇ, ਹਾਂਜੀ ਹਾਂਜੀ ਹਾਂਜੀ, ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਦੋਂ ਮੈਂ ਬਸ ਇਹ 4-5 ਸਾਲ ਦਾ ਸੀਗਾ ਤੇ ਜਿਵੇਂ ਜਿਵੇਂ ਪ੍ਰਭੂ ਦਾਸਾਂ ਨਾਲ ਚੱਲਦਾ ਸੀਗਾ ਤੇ ਮੈਨੂੰ ਉਦੋਂ ਕਰੀਬਨ 8-9 ਸਾਲ ਦਾ ਹੋ ਗਿਆ, ਮਤਲਬ ਕਿ ਪ੍ਰਭੂ ਦਾਸਾਂ ਦੇ ਨਾਲ ਚੱਲਦੇ ਚੱਲਦੇ, ਤੇ ਪ੍ਰਭੂ ਨੇ ਮੈਨੂੰ ਵਿਜ਼ਨ ਦਿੱਤਾ ਕਿ ਮੈਂ ਇੱਕ ਜਗ੍ਹਾ ਸੀਗੀ ਤੇ ਉਹ ਕਾਫੀ ਮਤਲਬ ਕਿ ਵੱਡੀ ਸੀਗੀ, ਜਿਸ ਤਰ੍ਹਾਂ ਕਹਿ ਲਓ ਛੱਪੜ ਦੀ ਤਰ੍ਹਾਂ ਜਾਂ ਕਹਿ ਲਓ ਕਿ ਇੱਕ ਐਦਾਂ ਦੀ ਜਗ੍ਹਾ ਸੀਗੀ, ਤੇ ਮੈਂ ਉੱਥੋਂ ਮੱਛੀਆਂ ਫੜਦਾ ਪਿਆ ਹਾਂ।
ਜੀ ਜੀ ਹੂੰ ਓਕੇ।
ਤੇ ਉਹਨਾਂ ਨੇ ਜਦੋਂ ਮੱਛੀਆਂ ਫੜਦਾ ਪਿਆ ਤੇ ਕਈ ਹੋਰ ਵੀ ਬੜੇ ਵਿਜ਼ਨ ਆ ਜਿਨ੍ਹਾਂ ਦੇ ਵਿੱਚ ਪ੍ਰਭੂ ਨੇ ਮੈਨੂੰ ਦਿਖਾਇਆ ਕਿ ਤੂੰ ਸੇਵਾ ਕਰਦਾ ਪਿਆ, ਲੋਕਾਂ ਦੇ ਲਈ ਪ੍ਰੇਅਰ ਕਰਦਾ ਪਿਆ ਤੇ ਲੋਕ ਹੀਲ। ਤੇ ਜਿਹੜਾ ਪਹਿਲਾ ਵਿਜ਼ਨ ਸੀਗਾ ਮਤਲਬ ਕਿ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਪਾਸਟਰ ਜੀ ਇੱਦਾਂ ਇੱਦਾਂ ਮੱਛੀਆਂ ਪ੍ਰਭੂ ਮੇਰੇ ਕੋਲ ਫੜਾਉਂਦਾ ਪਿਆ ਸੀਗਾ।
ਅੱਛਾ।
ਤੇ ਉਹ ਕਹਿੰਦੇ ਕਿ ਪ੍ਰਭੂ ਤੇਰੇ ਕੋਲੋਂ ਸੇਵਾ ਚਾਹੁੰਦਾ ਆ। ਕਹਿੰਦੇ ਕਿ ਜਦੋਂ ਪਤਰਸ ਮੱਛੀਆਂ ਫੜਦਾ ਪਿਆ ਸੀਗਾ ਤੇ ਪ੍ਰਭੂ ਨੇ ਉਹਨੂੰ ਕਿਹਾ ਸੀਗਾ, ਤੈਨੂੰ ਮੈਂ ਮਨੁੱਖਾਂ ਦਾ ਸ਼ਿਕਾਰੀ ਬਣਾਵਾਂਗਾ। ਔਰ ਪਰਮੇਸ਼ਰ ਉਸੇ ਤਰ੍ਹਾਂ ਜਿਸ ਤਰ੍ਹਾਂ ਪ੍ਰਭੂ ਨੇ ਪਤਰਸ ਦੇ ਨਾਲ ਕੀਤੀ ਤੇ ਔਰ ਪਰਮੇਸ਼ਰ ਨੇ ਆਪਣੇ ਦਾਸ ਦੁਆਰਾ ਮੇਰੇ ਨਾਲ ਇਹ ਭੇਤ ਜ਼ਾਹਿਰ ਕੀਤਾ ਔਰ ਉਹ ਜਿਹੜੀਆਂ ਮੱਛੀਆਂ ਸੀਗੀਆਂ ਅੱਜ ਪ੍ਰਭੂ ਦੀ ਕਿਰਪਾ ਦੇ ਨਾਲ ਫੜਦੇ ਪਏ ਆ ਤੇ ਪ੍ਰਭੂ ਦੇ ਰਾਜ ਦੇ ਲਈ ਇਕੱਠੀਆਂ ਕਰਦੇ ਪਏ ਆ।
ਔਰ ਅਗਰ ਗੱਲ ਕਰੀਏ ਸੇਵਕਾਈ ਦੀ ਤੇ ਅੱਜ ਕਿੱਥੇ ਰਹਿ ਕੇ ਸੇਵਕਾਈ ਕਰ ਰਹੇ ਹੋ ਤੁਸੀਂ?
ਔਰ ਪਾਸਟਰ ਜੀ, ਅੱਜ ਅਸੀਂ ਵੈਸੇ ਮੇਰਾ ਪਿੰਡ ਕਾਸਤੀਵਾਲ ਆ, ਅਲੀਵਾਲ ਦੇ ਲਾਗੇ ਬਟਾਲਾ ਦੇ ਵਿੱਚ, ਔਰ ਅਸੀਂ ਪਿੰਡ ਘਣੀਏ ਕੇ ਬਾਂਗਰ ਦੇ ਵਿੱਚ ਸੇਵਾ ਕਰਦੇ ਪਏ ਹਾਂ, ਪ੍ਰਭੂ ਦੀ ਖਿਦਮਤ ਕਰਦੇ ਪਏ ਹਾਂ।
ਜੀ ਜੀ। ਕਿੰਨੇ ਸਮੇਂ ਤੋਂ ਤੁਸੀਂ ਜਿਹੜਾ ਵਾ ਸੇਵਾ ਦੇ ਵਿੱਚ ਆਏ ਹੋ?
ਇਹ ਪਾਸਟਰ ਜੀ ਆਪਾਂ ਨੂੰ ਕਰੀਬਨ 2.5 ਸਾਲ ਹੋ ਚੁੱਕੇ ਆ ਪ੍ਰਭੂ ਦੀ ਮਤਲਬ ਕਿ ਸੇਵਾ ਕਰਦੇ ਪਏ। ਔਰ ਪਹਿਲਾਂ ਅਸੀਂ ਸ਼ੁੱਕਰਵਾਰ ਦਾ ਚਰਚ ਲਗਾਉਂਦੇ ਸੀਗੇ, ਹਰ ਸ਼ੁੱਕਰਵਾਰ ਮੀਟਿੰਗ ਕਰਦੇ ਹੁੰਦੇ ਸੀਗੇ।
ਜੀ।
ਔਰ ਉਸ ਤੋਂ ਬਾਅਦ ਆਪਾਂ ਸੰਡੇ ਚਰਚ ਲਗਾਉਣਾ ਸ਼ੁਰੂ ਕੀਤਾ ਔਰ ਪ੍ਰਭੂ ਦੀ ਬੜੀ ਕਿਰਪਾ ਆ ਔਰ ਕਾਫੀ ਸਾਰੇ ਲੋਕ ਪਰਮੇਸ਼ਰ ਦੀ ਹਜ਼ੂਰੀ 'ਚ ਆਉਂਦੇ ਪਏ ਆ ਔਰ ਬਰਕਤ ਪਾਉਂਦੇ ਪਏ ਆ।
ਅਗਰ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਜਾਂ ਤੁਹਾਡੇ ਨਾਲ ਤੁਹਾਡੇ ਚਰਚ 'ਚ ਕਿਸੇ ਨੇ ਆਉਣਾ ਹੋਵੇ ਤੇ ਕੀ ਐਡਰੈਸ ਵਗੈਰਾ ਮੈਂਸ਼ਨ ਕਰੋਗੇ ਉਹਨਾਂ ਦਾ?
ਉਹਨਾਂ ਦਾ ਜਿਹੜਾ ਐਡਰੈਸ ਹੈ ਇੱਥੋਂ ਦਾ, ਉਹ ਹੈਗਾ ਪਿੰਡ ਘਣੀਏ ਕੇ ਬੰਗ ਔਰ ਬਟਾਲਾ ਸ਼ਹਿਰ, ਜ਼ਿਲ੍ਹਾ ਗੁਰਦਾਸਪੁਰ, ਔਰ ਨੰਬਰ ਆ 9815961532। ਔਰ ਤੁਸੀਂ ਜਦੋਂ ਵੀ ਆਉਣਾ, ਤੁਸੀਂ ਇਸ ਨੰਬਰ 'ਤੇ ਕਾਲ ਵੀ ਕਰ ਸਕਦੇ ਹੋ।
ਔਰ ਜਿਹੜਾ ਨੰਬਰ ਪਾਸਟਰ ਜੀ ਨੇ ਬੋਲਿਆ ਤੁਹਾਡੀ ਡਿਸਪਲੇ ਦੇ ਉੱਤੇ ਸ਼ੋਅ ਹੋ ਰਿਹਾ ਹੋਵੇਗਾ, ਤੁਸੀਂ ਇਸ ਨੰਬਰ ਤੇ ਤੁਸੀਂ ਪਾਸਟਰ ਜੀ ਨੂੰ ਕਾਲ ਵੀ ਕਰ ਸਕਦੇ ਹੋ ਔਰ ਉਹਨਾਂ ਤੋਂ ਖਾਸ ਪ੍ਰਾਰਥਨਾ ਵੀ ਕਰਵਾ ਸਕਦੇ ਹੋ। ਜਿਵੇਂ ਦੱਸਿਆ ਕਿ ਪਰਮੇਸ਼ਵਰ ਦੇ ਦਾਸ ਨੂੰ ਬੜੇ ਹੀ ਜ਼ਬਰਦਸਤ ਤਰੀਕੇ ਨਾਲ ਪਰਮੇਸ਼ਵਰ ਇਸਤੇਮਾਲ ਕਰ ਰਿਹਾ ਆ, ਤੁਸੀਂ ਵੀ ਉਹਨਾਂ ਦੇ ਕੋਲੋਂ ਬਰਕਤ ਔਰ ਆਸ਼ੀਸ਼ ਨੂੰ ਪਾ ਸਕਦੇ ਹੋ। ਪਾਸਟਰ ਜੀ, ਇੱਕ ਸਵਾਲ ਕਰਨਾ ਚਾਹਾਂਗੇ ਕਿ ਇਸ ਸੇਵਕਾਈ ਦੇ ਦੌਰਾਨ ਅਸੀਂ ਜਾਣਦੇ ਹਾਂ ਕਿ ਮਸੀਹ ਲੋਕਾਂ ਦੇ ਉੱਤੇ ਬਹੁਤ ਸਾਰੇ ਤਸ਼ੱਦਦ ਕੀਤੇ ਜਾਂਦੇ ਨੇ, ਕਿ ਤੁਹਾਡੇ ਜੀਵਨ ਦੇ ਵਿੱਚ ਕੁਝ ਇੱਦਾਂ ਦਾ ਹੋਇਆ ਕਿ ਲੋਕ ਤੁਹਾਡੇ ਵਿਰੁੱਧ ਵਿੱਚ ਖੜੇ ਹੋਏ ਹੋਣ, ਲੋਕਾਂ ਨੇ ਤੁਹਾਨੂੰ ਕੁਝ ਮਾੜਾ ਚੰਗਾ ਬੋਲਿਆ ਹੋਵੇ?
ਹਾਂਜੀ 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 ਹਾਂਜੀ। ਵੈਸੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹਾਂ।
ਜੀ।
ਔਰ ਜਦੋਂ ਅਸੀਂ ਪ੍ਰਭੂ ਦੇ ਵਿੱਚ ਆਏ ਸੀਗੇ, ਸਾਰਿਆਂ ਨਾਲੋਂ ਪਹਿਲਾਂ ਸਾਡਾ ਜਿਹੜਾ ਵਿਰੋਧ ਸੀਗਾ ਉਹ ਸਾਡੇ ਆਪਣਿਆਂ ਨੇ ਕੀਤਾ ਸੀਗਾ। ਸਾਡੇ ਘਰ ਦੇ ਅੰਦਰ ਕਾਫੀ ਲੜਾਈਆਂ ਹੁੰਦੀਆਂ ਸੀਗੀਆਂ, ਕਾਫੀ ਝਗੜੇ ਹੁੰਦੇ ਸੀਗੇ। ਔਰ ਝਗੜਾ ਸਾਰਿਆਂ ਨਾਲੋਂ ਵੱਡਾ ਕਾਰਨ ਇਹੀ ਹੁੰਦਾ ਸੀਗਾ ਪਾਸਟਰ ਜੀ 'ਚ ਲੜਾਈ ਦਾ ਕਿ ਤੁਸੀਂ ਪ੍ਰਭੂ ਨੂੰ ਮੰਨਦੇ ਪਏ।
ਅੱਛਾ।
ਔਰ ਉਹ ਕਹਿੰਦੇ ਸੀ ਕਿ ਤੁਸੀਂ ਪ੍ਰਭੂ ਨੂੰ ਛੱਡ ਦਿਓ, ਅਸੀਂ ਤੁਹਾਡੇ ਨਾਲ ਮਿਲਾਂ ਵਰਤਾਂਗੇ। ਅਗਰ ਤੁਸੀਂ ਪ੍ਰਭੂ ਨੂੰ ਮੰਨਣਾ ਤੇ ਅਸੀਂ ਤੁਹਾਡੇ ਨਾਲ ਮਿਲਣਾ ਵਰਤਾਂਗੇ। ਔਰ ਬਹੁਤ ਸਾਰੇ ਇੱਦਾਂ ਸੀਗਾ ਕਿ ਸਾਡੇ ਰਿਸ਼ਤੇਦਾਰ ਵੀ ਸਾਨੂੰ ਕਮਾਉਣੋਂ ਛੱਡ ਚੁੱਕੇ ਸੀਗੇ, ਸਾਡੇ ਰਿਸ਼ਤੇਦਾਰ ਵੀ ਸਾਨੂੰ ਮਿਲਣੋਂ ਬੰਦ ਚੁੱਕੇ।
ਅੱਛਾ
ਉਹ ਕਹਿੰਦੇ ਕਿ ਲੈ ਇਹਨਾਂ ਨੇ ਤੇ ਹੁਣ, ਕਿਉਂਕਿ ਮੈਂ ਟਿੱਪਣੀ ਨਹੀਂ ਕਰਦਾ ਪਿਆ ਕ੍ਰਿਸਚਨ ਲੋਕਾਂ ਤੇ, ਸਾਨੂੰ ਕਹਿੰਦੇ ਸੀਗੇ ਲੈ ਹੁਣ ਤੇ ਇਹਨਾਂ ਨੇ ਈਸਾਈਆਂ 'ਚ ਹੀ ਵਿਆਹ ਕਰਾਉਣੇ ਆ, ਹੁਣ ਤੇ ਇਹਨਾਂ ਨੇ ਇੱਦਾਂ ਹੀ ਕਰਨਾ ਆ, ਹੁਣ ਤੇ ਨਾ ਉੱਦਾਂ ਹੀ ਕਰਨਾ।
ਜੀ। ਅੱਛਾ।
ਇੱਦਾਂ ਦੀਆਂ ਟਿੱਪਣੀਆਂ ਜਿਹੜੀਆਂ ਕਾਫੀ ਅੱਜ ਤੱਕ ਵੀ ਕੀਤੀਆਂ ਜਾਂਦੀਆਂ। ਔਰ ਪਿੰਡ ਦੇ ਵਿੱਚ ਵੀ, ਬਾਹਰ ਵੀ ਇਦਾਂ ਦੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ, ਕਿਉਂਕਿ ਜਾਤ ਪਾਤ ਤੇ ਸਿਰਫ ਇੱਥੇ ਹੀ ਆ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਕੋਈ ਜਾਤ ਪਾਤ ਨਹੀਂ, ਕਿਉਂਕਿ ਪ੍ਰਭੂ ਨੇ ਅਗਰ ਜਾਤ ਬਣਾਈ ਤੇ ਉਹ ਆਦਮ ਤੇ ਹਵਾ ਸੀਗੇ ਸਿਰਫ।
ਜੀ ਜੀ।
ਔਰ ਆਦਮ ਤੋਂ ਹਵਾ ਤੋਂ ਇਹ ਸ੍ਰਿਸ਼ਟੀ ਚੱਲਦੀ ਪਈ, ਔਰ ਉਹ ਬਾਈਬਲ ਕਹਿੰਦੇ ਕਿ ਆਦਮ ਹਵਾ ਨੂੰ ਦੇ ਅੰਦਰੋਂ ਦੀ ਪਰਮੇਸ਼ਵਰ ਸਾਨੂੰ ਦੇਖਦਾ ਪਿਆ ਸੀ।
ਜੀ।
ਔਰ ਮੈਂ ਇਹੀ ਗੱਲ ਕਹਿਣੀ ਚਾਹਾਂਗਾ ਕਿ ਵਿਰੋਧ ਤੇ ਚਲੋ ਅੱਜ ਵੀ ਚਰਚ ਲਗਾਉਂਦੇ ਪਏ ਤਾਂ ਵੀ ਲੋਕ ਕਰਦੇ ਪਏ ਆ। ਤੇ ਜੇ ਆਪਾਂ ਗੱਲ ਕਰੀਏ ਕਿ ਗਾਂਹ ਤੇ ਅੱਗੇ ਵੀ ਉਹਨਾਂ ਨੇ ਕਰਨਾ ਹੈ।
ਜੇ ਆਪਾਂ ਗੱਲ ਕਰੀਏ ਵਿਰੋਧ ਦੀ, ਅਗਰ ਵਿਰੋਧ ਕਰਦੇ ਪਿਆ ਤੇ ਉਹਨੂੰ ਉਸ ਚੀਜ਼ ਨੂੰ ਫੇਸ ਕਿੱਦਾਂ ਕਰਦੇ ਹੋ ਤੁਸੀਂ?
ਦੇਖੋ, ਇਹ ਤੇ ਪ੍ਰਭੂ ਨੇ ਆਪਾਂ ਨੂੰ ਹਿੰਮਤ ਦਿੱਤੀ ਆ। ਬਾਈਬਲ ਕਹਿੰਦੀ ਕਿ ਮੈਂ ਤੈਨੂੰ ਡਰ ਵਾਲਾ ਨਹੀਂ ਬਲਕਿ ਦਲੇਰੀ ਵਾਲਾ ਆਤਮਾ ਦਿੱਤਾ। ਜਿਹੜੇ ਪਰਮੇਸ਼ਵਰ ਦੇ ਲੋਕ ਆ, ਉਹ ਉਸ ਸ਼ੇਰ ਆ, ਹਾਥੀ ਆ, ਉਹਨਾਂ ਵਰਗੇ ਆ ਜਿਨ੍ਹਾਂ ਨੂੰ ਕਿਸੇ ਦਾ ਡਰ ਨਹੀਂ ਆ ਔਰ ਦਲੇਰੀ ਦੇ ਨਾਲ ਉਹ ਅੱਗੇ ਵਧਦੇ ਜਾਂਦੇ ਆ।
ਜੀ ਜੀ।
ਔਰ ਪਰਮੇਸ਼ਵਰ ਨੇ ਆਪਾਂ ਨੂੰ ਇਹ ਦਲੇਰੀ ਦਿੱਤੀ ਆ ਔਰ ਆਪਾਂ ਯਹੂਦਾ ਦੇ ਬੱਬਰ ਸ਼ੇਰ ਦੇ ਬੱਚੇ ਆ ਔਰ ਉਹਦਾ ਬਲੱਡ ਸਾਡੇ ਬਲੱਡ ਦੇ ਨਾਲ ਮੈਚ ਕਰਦਾ ਤੇ ਸਾਡੀਆਂ ਜਿਹੜੀਆਂ ਆਂਤੜੀਆਂ, ਨਾੜੀਆਂ, ਹੱਡੀਆਂ ਉਹਦੇ ਵਿੱਚ ਦੌੜਦਾ ਆ ਤੇ ਅਸੀਂ ਦਲੇਰੀ ਦੇ ਨਾਲ ਉਹਦੀ ਕਿਰਪਾ ਦੇ ਨਾਲ ਅੱਗੇ ਵਧਦੇ ਜਾਂਦੇ ਪਏ ਆ ਪਾਸਟਰ ਜੀ।
ਅੱਛਾ, ਹੁਣ ਸੇਵਕਾਈ ਦੇ ਵਿੱਚ ਕੌਣ ਕੌਣ ਤੁਹਾਡਾ ਸਾਥ ਦੇ ਰਿਹਾ?
ਹਾਂਜੀ, ਦੇਖੋ ਜੀ ਪਾਸਟਰ ਜੀ, ਮੇਰੇ ਫੈਮਿਲੀ ਮੇਰੇ ਨਾਲ ਆ।
ਜੀ।
ਔਰ ਕਲੀਸਿਆ ਜਿੰਨੇ ਵੀ ਪ੍ਰਭੂ ਦੇ ਲੋਕ ਉਹ ਨਾਲ ਆ, ਖਾਸ ਕਰਕੇ ਪ੍ਰਭੂ ਦੇ ਦਾਸ ਜਿਹੜੇ ਆ ਉਹ ਵੀ ਆਪਾਂ ਦੇ ਨਾਲ ਜਿਹੜੇ ਆ, ਜਿੰਨੇ ਵੀ ਪ੍ਰਭੂ ਦੇ ਦਾਸ ਜਿਨ੍ਹਾਂ ਦੇ ਨਾਲ ਆਪਾਂ ਮੇਲ ਜੋਲ ਰੱਖਿਆ, ਉਹ ਵੀ ਆਪਾਂ ਦੇ ਨਾਲ ਪੂਰਾ ਸਾਥ ਦਿੰਦੇ ਪਏ ਆ ਪਾਸਟਰ ਜੀ।
ਅੱਛਾ, ਇੱਕ ਮੈਂ ਤੁਹਾਡੇ ਕੋਲ ਸਵਾਲ ਕਰਨਾ ਚਾਹੁੰਦਾ, ਪੁੱਛਣਾ ਚਾਹੁੰਦਾ ਕਿ ਜਿਵੇਂ ਬਹੁਤ ਸਾਰੇ ਲੋਕਾਂ ਦਾ ਇੱਕ ਸਵਾਲ ਹੁੰਦਾ ਹੈ ਅਕਸਰ ਹੀ, ਨਾਨ ਬਲੀਵਰ ਦਾ ਵੀ ਔਰ ਬਲੀਵਰ ਲੋਕਾਂ ਦਾ ਵੀ ਕਈਆਂ ਦਾ ਸਵਾਲ ਆ ਕਿ ਬਹੁਤ ਸਾਰੇ ਜਿਹੜੇ ਵਿਸ਼ਵਾਸੀ ਵੀ ਬਣ ਜਾਂਦੇ ਆ ਪਰ ਵਚਨ ਦੀ ਜਾਣਕਾਰੀ ਸਹੀ ਤਰੀਕੇ ਨਾਲ ਨਹੀਂ ਰੱਖਦੇ, ਤੇ ਉਹਨਾਂ ਦਾ ਇੱਕ ਸਵਾਲ ਹੁੰਦਾ ਕਿ ਧਰਮ ਪਰਿਵਰਤਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਪ੍ਰਭੂ ਦੇ ਵਿੱਚ ਆਏ ਆ ਤੇ ਜਦੋਂ ਅਸੀਂ ਗਰੀਬੀ 'ਚ ਸੀਗੇ ਤੇ ਉਦੋਂ ਸਾਨੂੰ ਕਿਸੇ ਨੇ ਪੈਸਾ ਨਹੀਂ ਦਿੱਤਾ ਹੈਗਾ। ਆਪਾਂ ਪ੍ਰਭੂ ਦੇ ਵਿੱਚ ਆਪਣੀ ਮਰਜ਼ੀ ਦੇ ਨਾਲ ਆਏ, ਆਪਣੀ ਮਰਜ਼ੀ ਦੇ ਨਾਲ ਪ੍ਰਭੂ ਦੇ ਪਿੱਛੇ ਚੱਲੇ। ਅੱਜ ਪ੍ਰਭੂ ਨੇ ਆਪਾਂ ਨੂੰ ਸਾਰਾ ਕੁਝ ਦਿੱਤਾ, ਕਿਸੇ ਨੇ ਆਪਾਂ ਨੂੰ ਪੈਸਾ ਨਹੀਂ ਦਿੱਤਾ, ਕਿਸੇ ਨੇ ਕੁਝ ਨਹੀਂ ਦਿੱਤਾ। ਕਿਉਂਕਿ ਇਹ ਜਿਹੜੀ ਗੱਲ ਧਰਮ ਪਰਿਵਰਤਨ ਦੀ ਹੈ ਕਿ ਲੋਕ ਧਰਮ ਬਦਲ ਦਿੰਦੇ, ਜਿਹੜੇ ਕ੍ਰਿਸਚਨ ਲੋਕ ਆ ਧਰਮ ਬਦਲਦੇ ਆ, ਉਹਨਾਂ ਨੂੰ ਚੇਂਜ ਕਰ ਦਿੰਦੇ, ਉਹਨਾਂ ਨੂੰ ਪੈਸੇ ਦੇ ਕੇ ਜਾਂਦੇ। ਦੇਖੋ ਜੀ, ਜਿਹੜਾ ਬੰਦਾ ਤੇ ਮੰਨ ਲਓ ਇੱਕ ਆਪਾਂ ਆਪਣੀ ਗੱਲ ਕਰ ਲੈਂਦੇ, ਮੰਨ ਲਓ ਅੱਜ ਮੈਂ 2 ਲੱਖ ਲੈ ਕੇ ਕ੍ਰਿਸਚਨ ਬਣ ਜਾਂਦਾ, ਕੱਲ੍ਹ ਨੂੰ ਮੈਂ 4 ਲੱਖ ਲੈ ਕੇ ਤੇ ਮੈਂ ਹਿੰਦੂ ਬਣ ਸਕਦਾ, ਕੱਲ੍ਹ ਨੂੰ ਮੈਂ ਉਸ ਤੋਂ ਬਾਅਦ 5 ਲੱਖ ਲੈ ਕੇ ਤੇ ਮੈਂ ਸਿੱਖ ਬਣ ਸਕਦਾ, ਕਿਉਂਕਿ ਮੇਰਾ ਤੇ ਕੋਈ ਈਮਾਨ ਜਾਂ ਕੋਈ ਕੁਝ ਵੀ ਮੇਰੇ ਅੰਦਰ ਅਣਖ ਨਹੀਂ ਹੈਗੀ ਫਿਰ, ਕਿਉਂਕਿ ਹੁਣ ਮੈਂ ਪ੍ਰਭੂ ਦੇ ਵਿੱਚ ਆ। ਮੈਨੂੰ ਤੁਸੀਂ ਦੇ ਕੇ ਦੇਖੋ ਪੈਸਾ, ਕੋਈ ਵੀ ਦੇ ਕੇ ਦੇਖੋ ਵੀ ਤੂੰ ਆਹ ਧਰਮ ਚਾਹਦਾ, ਮੈਂ ਕਦੀ ਵੀ ਨਹੀਂ ਆਂਦਾ ਹੈਗਾ।
ਤੁਹਾਡਾ ਕਹਿਣ ਦਾ ਮਤਲਬ ਕਿ ਪਰਮੇਸ਼ਰ ਧਰਮ ਨਹੀਂ ਬਦਲਦਾ।
ਹਾਂਜੀ, ਦੇਖੋ ਪ੍ਰਭੂ ਕਿਸੇ ਦਾ ਵੀ ਧਰਮ ਨਹੀਂ ਬਦਲਦਾ, ਕਿਸੇ ਦੀ ਜਾਤ ਨਹੀਂ ਬਦਲਦਾ। ਅੱਜ ਵੀ ਮੇਰਾ ਨਾਮ Pawan kumar ਆ ਔਰ ਆਪਾਂ ਜਿਸ ਤਰ੍ਹਾਂ ਪਹਿਲਾਂ ਚੱਲਦੇ ਪਏ ਸੀਗੇ ਉਸ ਤਰ੍ਹਾਂ ਚੱਲਦੇ ਪਏ, ਲੇਕਿਨ ਵੱਡੀ ਗੱਲ ਇਹ ਆ ਕਿ ਪ੍ਰਭੂ ਨੇ ਆਪਾਂ ਦੀ ਜ਼ਿੰਦਗੀ ਨੂੰ ਚੇਂਜ ਕੀਤਾ।
ਤੁਹਾਡਾ ਮਤਲਬ ਮਨ ਪਰਿਵਰਤਨ ਹੋਇਆ, ਤੁਹਾਡਾ ਧਰਮ ਪਰਿਵਰਤਨ ਨਹੀਂ ਹੋਇਆ।
ਜੀ ਜੀ ਪਾਸਟਰ ਜੀ, ਸਾਡਾ ਮਨ ਹੀ ਪਰਮੇਸ਼ਰ ਨੇ ਜਿਹੜਾ ਪਰਿਵਰਤਨ ਕੀਤਾ, ਧਰਮ ਕੋਈ ਪਰਿਵਰਤਨ ਨਹੀਂ ਹੋਇਆ ਔਰ ਪਰਮੇਸ਼ਰ ਨੇ ਆਪਾਂ ਨੂੰ ਚੇਂਜ ਕੀਤਾ।
ਨੇ ਸਾਨੂੰ ਵੀਵਰਸ ਦੇਖਦੇ ਨੇ, ਤੇ ਉਹਨਾਂ ਨੂੰ ਤੁਸੀਂ ਲਾਸਟ ਵਿੱਚ ਪਵਿੱਤਰ ਬਾਈਬਲ ਦੇ ਵਿੱਚੋਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਪਾਸਟਰ ਜੀ ਉਹਨਾਂ ਨੂੰ ਇਹੀ ਦੱਸਣਾ ਚਾਹਾਂਗਾ ਕਿ ਤੁਸੀਂ ਬਣੇ ਰਹੋ ਪਰਮੇਸ਼ਵਰ ਦੇ ਵਿੱਚ, ਪਰਮੇਸ਼ਵਰ ਦੀ ਗ੍ਰੇਸ ਦੇ ਵਿੱਚ, ਪ੍ਰਭੂ ਦੇ ਨਾਲ ਬਣੇ ਰਹੋ, ਅੜੇ ਰਹੋ, ਖੜੇ ਰਹੋ। ਤੁਹਾਡਾ ਲੋਕ ਵਿਰੋਧ ਕਰਨਗੇ, ਤੁਹਾਨੂੰ ਮਾੜਾ ਬੋਲਣਗੇ, ਤੁਹਾਨੂੰ ਬੜਾ ਕੁਝ ਕਹਿਣਗੇ। ਤੁਸੀਂ ਸਿੱਧੇ ਰਹੋ ਪਰਮੇਸ਼ਵਰ ਦੀ ਵੱਲ, ਪਰਮੇਸ਼ਵਰ ਤੁਹਾਨੂੰ ਇੰਨਾ ਕੁ ਉੱਚਾ ਕਰੇਗਾ, ਇੰਨੀ ਕੁ ਬਰਕਤ ਦੇਵੇਗਾ ਔਰ ਮੈਂ ਕਹਿੰਦਾ ਕਿ ਤੁਹਾਡੇ ਘਰ ਦੇ ਵਿੱਚ ਉਹਦੇ ਵਚਨ ਦੇ ਅਨੁਸਾਰ ਰੱਖਣ ਲਈ ਵੀ ਜਗ੍ਹਾ ਨਹੀਂ ਹੋਵੇਗੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਵਿੱਚ ਪਾਸਟਰ Pawan kumar ਜੀ, ਜਿਨ੍ਹਾਂ ਦੇ ਵੱਲੋਂ ਸਰਟੀਫਿਕੇਟ ਜਿਹੜਾ ਤੁਹਾਨੂੰ ਦਿੱਤਾ ਜਾਏਗਾ ਸਾਰਿਆਂ ਨੂੰ, ਔਰ ਜਿੰਨੇ ਵੀ ਸਰਟੀਫਿਕੇਟ ਪਾਸਟਰਾਂ ਨੂੰ ਜ਼ਰੂਰਤ ਪੈਂਦੀ ਆ, ਉਹਨਾਂ ਦੇ ਵੱਲੋਂ ਤੁਹਾਨੂੰ ਪ੍ਰੋਵਾਈਡ ਕੀਤੇ ਜਾਣਗੇ। 26 ਤਰੀਕ ਨੂੰ ਉਹ ਦੱਸ ਰਹੇ ਆ ਕਿ 26 ਤਰੀਕ ਨੂੰ ਇੱਕ ਮੀਟਿੰਗ ਰੱਖੀ ਗਈ ਆ ਘਣੀਏ ਕੇ ਬਾਂਗਰ ਪਿੰਡ ਦੇ ਵਿੱਚ। ਤੁਸੀਂ ਇਸ ਜਗ੍ਹਾ ਦੇ ਉੱਤੇ ਪਹੁੰਚ ਕੇ ਇਹਨਾਂ ਦੇ ਨਾਲ ਰਾਬਤਾ ਕਰ ਸਕਦੇ ਹੋ, ਇਹਨਾਂ ਨੂੰ ਕਾਲ ਕਰ ਸਕਦੇ ਹੋ ਔਰ ਪ੍ਰੋਪਰ ਜਾਣਕਾਰੀ ਇਹਨਾਂ ਦੇ ਕੋਲ ਲੈ ਸਕਦੇ ਹੋ। ਔਰ ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਇਸ ਟੈਸਟਮਨੀ ਦੇ ਦੁਆਰਾ ਵੀ ਇੱਕ ਵੱਡੀ ਆਸ਼ੀਸ਼ ਨੂੰ, ਇੱਕ ਵੱਡੀ ਬਰਕਤ ਨੂੰ ਪਾਓਗੇ, ਜੋ ਰੱਬ ਦੇ ਦਾਸ ਨੇ ਇੱਕ ਬਹੁਤ ਹੀ ਵੱਡੀ ਗਵਾਹੀ ਤੁਹਾਨੂੰ ਦੱਸੀ ਹੈ ਕਿ ਕਿੱਦਾਂ ਕਿੱਦਾਂ ਉਹਨਾਂ ਦੀ ਜੀਵਨ ਦੇ ਵਿੱਚ ਮੁਸ਼ਕਲਾਂ ਵੀ ਆਈਆਂ, ਕਠਿਨਾਈਆਂ ਵੀ ਆਈਆਂ, ਪਰ ਅੱਜ ਵੀ ਉਹ ਸੇਵਕਾਈ ਦੇ ਵਿੱਚ ਖੜੇ ਨੇ ਔਰ ਲੋਕਾਂ ਦੀ ਮਦਦ ਲਈ ਵੀ ਉਹ ਅੱਗੇ ਆਏ ਨੇ ਕਿ ਜਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ, ਉਹ ਹੋਰ ਖਾਦਮਾਂ ਨੂੰ, ਪ੍ਰਭੂ ਦੇ ਦਾਸਾਂ ਨੂੰ ਨਾ ਕਰਨਾ ਪਵੇ। ਕੈਮਰਾਮੈਨ ਸੋਨੂ ਦੇ ਨਾਲ ਮੈਂ ਨਵਜੋਤ ਗਿੱਲ, ਸੱਚ ਦੀ ਆਵਾਜ਼।